ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਜਿਵੇਂ ਕਾਫੀ ਜ਼ਿਆਦੀਆਂ ਹੁਣ ਖਬਰਾਂ ਆ ਰਹੀਆਂ ਵੀ ਕਣਕਾਂ ਆਪਣੀਆਂ ਵੱਖ-ਵੱਖ ਕਿਸਮਾਂ ਜਿਹੜੀਆਂ ਤੀਲੀ ਚੜ੍ਹ ਰਹੀਆਂ, ਜਿਹਨੂੰ ਆਪਾਂ ਤੀਲੀ ਚੜ੍ਹਨਾ ਜਾਂ ਫਿਰ ਨਾਲੀ ਚੜ੍ਹਨਾ ਕਹਿ ਦਿੰਦੇ ਹਾਂ। ਤਾਂ ਇਹ ਅੱਠ ਸੌ ਛੱਬੀ ਜਾਂ ਤਿੰਨ ਸੌ ਸਤਾਈ ਜੇ ਦਿੱਕਤ ਦੇਖਣ ਨੂੰ ਮਿਲ ਜਾਂ ਨਹੀਂ ਮਿਲ ਰਹੀ, ਕਿੰਨੇ ਦਿਨ ਦੀ ਕਣਕ ਹੋ ਜਾਵੇ ਤਾਂ ਆਪਾਂ ਨੂੰ ਇਸ ਤੋਂ ਘਬਰਾਉਣ ਦੀ ਲੋੜ ਨਹੀਂ, ਉਹਦੇ ਬਾਰੇ ਅੱਜ ਜਾਣਕਾਰੀ ਸ਼ੇਅਰ ਕਰਦੇ ਹਾਂ। ਇਹਦਾ ਹੱਲ ਕੀ ਕੀ ਜੇਕਰ ਆਪਾਂ ਨੂੰ ਦਿੱਕਤ ਆਉਂਦੀ ਤਾਂ ਉਹਦਾ ਹੱਲ ਕੀ ਕੀਤਾ ਜਾ ਸਕਦਾ ਹੈ ਬਿਲਕੁਲ ਸਸਤੇ ਤਰੀਕੇ ਨਾਲ, ਉਹਦੀ ਵੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਤਾਂ ਆਪਣੇ ਪੇਜ ਜ਼ਰੂਰ ਫੋਲੋ ਕਰ ਲਿਓ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ ਨਾਲੀ ਚੜ੍ਹਨਾ ਜਾਂ ਫਿਰ ਤੀਲੀ ਚੜ੍ਹਨਾ, ਤਾਂ ਇਹ ਦਿੱਕਤ ਕਿੱਦਾਂ ਆਉਂਦੀ ਹੈ, ਕਿੱਦਾਂ ਸ਼ੁਰੂ ਹੁੰਦੀ ਆ? ਤਾਂ ਕਿਸਾਨ ਵੀਰੋ, ਸਭ ਤੋਂ ਵੱਡਾ ਕਾਰਨ ਤਾਂ ਚਲੋ ਇਹਦਾ ਮੌਸਮ ਦਾ ਹੁੰਦਾ ਕਿ ਮੌਸਮ ਜੇਕਰ ਲੰਮੇ ਸਮੇਂ ਤੱਕ ਗਰਮ ਚੱਲਦਾ ਹੈ, ਠੰਡਾ ਘੱਟ ਰਹਿੰਦਾ ਅਤੇ ਕਣਕਾਂ ਜਿਹੜੀਆਂ ਆਪਣੀਆਂ ਫੁਟਾਰਾ ਘੱਟ ਕਰਦੀਆਂ, ਤਾਂ ਉਹਦੇ ਕਰਕੇ ਆਪਾਂ ਨੂੰ ਜ਼ਿਆਦਾ ਦਿੱਕਤ ਦੇਖਣ ਨੂੰ ਮਿਲਦੀ ਆ। ਉਹਦੇ ਨਾਲ ਕੁਝ ਕੁ ਆਪਣੀਆਂ ਵੀ ਗਲਤੀਆਂ ਹੋ ਜਾਂਦੀਆਂ। ਉਹ ਕਿਹੜੀਆਂ ਗਲਤੀਆਂ ਹੁੰਦੀਆਂ? ਜਿਵੇਂ ਆਪਾਂ ਪਹਿਲਾ ਪਾਣੀ ਜਿਹੜਾ ਲੇਟ ਕਰ ਦਿੰਦੇ ਕਿਸਾਨ ਵੀਰ ਕਈ ਵਾਰ, ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਵੀ ਕਣਕ ਨੂੰ ਆਪਾਂ ਪਾਣੀ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਲੇਟ ਕਰ ਦਿੰਦੇ ਹਾਂ। ਤਾਂ ਉੱਥੇ ਵੀ ਜਿਹੜਾ ਆਪਣੀ ਜਿਹੜੀ ਖਾਦ ਜਿਹੜੀ ਨਾਈਟ੍ਰੋਜਨ ਹੁੰਦੀ, ਕਿਉਂਕਿ ਕਈ ਕਿਸਾਨ ਵੀਰ ਤਾਂ ਨਾਈਟ੍ਰੋਜਨ ਪਹਿਲਾਂ ਪਾ ਲੈਂਦੇ, ਉੱਥੇ ਆਪਾਂ ਨੂੰ ਦਿੱਕਤ ਘੱਟ ਦੇਖਣ ਨੂੰ ਮਿਲੂਗੀ। ਅਤੇ ਕਈ ਵਾਰ ਆਪਾਂ ਜਿਹੜੀ ਪਾਣੀ ਦੇ ਨਾਲ ਨਾਲ ਆਪਣੀ ਜਿਹੜੀ ਖਾਦ ਯੂਰੀਆ ਖਾਦ, ਉਹ ਵੀ ਪਹਿਲੀ ਖਾ ਜਿਹੜੀ ਕਿਸ਼ਤ ਹੁੰਦੀ ਉਹ ਲੇਟ ਹੋ ਜਾਂਦੀ ਆ। ਉਹਦੇ ਕਰਕੇ ਵੀ ਜਿਹੜੀ ਆਪਣੀ ਕਣਕ ਦੀ ਗਰੋਥ ਰੁਕ ਜਾਂਦੀ, ਆਪਾਂ ਕਹਿ ਸਕਦੇ ਹਾਂ ਫੁਟਾਰਾ ਨਹੀਂ ਕਰਦੀ ਕਣਕ ਚੰਗੀ ਤਰ੍ਹਾਂ, ਕਣਕ ਪੀਲੀ ਪਈ ਰਹਿੰਦੀ ਲੰਮੇ ਸਮੇਂ ਤੱਕ ਅਤੇ ਕਣਕ ਬਾਅਦ ਦੇ ਵਿੱਚ ਮੌਸਮ ਗਰਮ ਰਹਿ ਜਾਵੇ ਤਾਂ ਹੋਰ ਵੀ ਕਈ ਕਾਰਨ ਇਹਦੇ ਨਾਲ ਰਲ ਜਾਂਦੇ ਆ, ਉਹਦੇ ਕਰਕੇ ਜਿਹੜੀ ਇਹ ਦਿੱਕਤ ਆਪਾਂ ਨੂੰ ਦੇਖਣ ਨੂੰ ਮਿਲਦੀ ਆ। ਅਤੇ ਕਈ ਵਾਰ ਜਿਹੜੀ ਆਪਾਂ ਕਿਸਾਨ ਭਰਾ ਗਲਤੀ ਕਰਦੇ ਕਿ ਆਪਣੀ ਜਿਹੜੀ ਯੂਰੀਆ ਕਈ ਵਾਰ ਪੰਦਰਾਂ ਤੋਂ ਵੀਹ ਵੀਹ ਦਿਨ ਦੇ ਗੈਪ 'ਤੇ ਪਾਉਣੇ ਆ। ਜੋ ਆਪਾਂ ਯੂਰੀਆ ਪਾਉਣ ਦੇ ਵਿੱਚ ਵੱਡਾ ਗੈਪ ਪਾ ਲੈਂਦੇ ਹਾਂ, ਉੱਥੇ ਵੀ ਜਿਹੜੀ ਆਪਣੀ ਕਣਕ ਆ ਜਿਹੜੀ ਉਹਦੇ ਵਿੱਚ ਕਲੋਰੋਫਿਲ ਦੀ ਮਾਤਰਾ ਯਾਨੀ ਕਿ ਹਰਾਪਣ ਘੱਟ ਰਹਿੰਦਾ, ਪੀਲਾਪਣ ਜ਼ਿਆਦਾ ਰਹਿੰਦਾ, ਤਾਂ ਉਹ ਵੀ ਕਣਕ ਜਿਹੜੀ ਅੱਗੇ ਜਾ ਕੇ ਤੀਲੀ ਚੜ੍ਹਨ ਦੀ ਆਪਾਂ ਨੂੰ ਇਹ ਦਿੱਕਤ ਦੇਖਣ ਨੂੰ ਮਿਲਦੀ ਆ। ਸੋ ਤੀਲੀ ਚੜ੍ਹਦੀ ਕਿਵੇਂ, ਉਹ ਤੁਹਾਨੂੰ ਆਪਾਂ ਦਿਖਾਉਣੇ। ਪਹਿਲੇ ਪਹਿਲਾਂ ਜਿਵੇਂ ਕਿਸਾਨ ਵੀਰ ਆਪਾਂ ਇੱਕ ਸ਼ਾਖਾ ਤੋੜੀ ਆ, ਉਹਦੇ ਵਿੱਚੋਂ ਇੱਦਾਂ ਦਾ ਛਿੱਟਾ ਬਣੂਗਾ। ਯਾਨੀ ਕਿ ਜਦੋਂ ਤੋੜ ਕੇ ਕਿਸਾਨ ਵੀਰ ਕਈ, ਵੈਸੇ ਤਾਂ ਕਿਸਾਨ ਵੀਰਾਂ ਨੂੰ ਇਹਦੇ ਬਾਰੇ ਜਾਣਕਾਰੀ ਹੈਗੀ, ਵੀ ਕਈ ਵਾਰ ਕਿਸਾਨ ਵੀਰਾਂ ਨੂੰ ਨਹੀਂ ਪਤਾ ਹੁੰਦਾ, ਉਹਦੇ ਬਾਰੇ ਆਪਾਂ ਦੱਸ ਦਿੰਦੇ ਕਿ ਇੱਦਾਂ ਤੁਸੀਂ ਆਹ ਹੁਣ ਛਿੱਟਾ ਇਹਦੇ ਵਿੱਚੋਂ ਜਿੱਦਾਂ ਇੱਦਾਂ ਦੀ ਆਪਾਂ ਇੱਕ ਸ਼ਾਖਾ ਤੋੜੀ, ਇਹਦੇ ਚੋਂ ਆਹ ਛਿੱਟਾ ਨਿਕਲਿਆ। ਇੱਦਾਂ ਜਿਹੜਾ ਸਿੱਟਾ ਯਾਨੀ ਕਿ ਸਮੇਂ ਤੋਂ ਪਹਿਲਾਂ ਕਣਕ ਨਿਸਾਰਾ ਕਰ ਲੈਂਦੀ, ਉਹਨੂੰ ਆਪਾਂ ਕਹਿ ਦਿੰਦੇ ਕਿ ਨਾਲੀ ਚੜ੍ਹ ਗਈ ਜਾਂ ਤੀਲੀ ਚੜ੍ਹ ਗਈ ਆ। ਉਹ ਆਪਣਾ ਯਾਨੀ ਕਿ ਕੁਝ ਪਰਸੈਂਟ ਤੱਕ ਜਿਹੜਾ ਝਾੜ ਘਟਾ ਸਕਦੀ ਆ, ਜਿੰਨੇ ਟਾਈਮ ਦੀ ਆਪਣੀ ਵਰਾਇਟੀ ਉਹ ਵੈਰਾਈਟੀ ਦੇ ਹਿਸਾਬ ਨਾਲ ਕਿੰਨੇ ਦਿਨ ਤੱਕ ਆਪਣੀ ਕਣਕ ਤੀਲੀ ਚੜ੍ਹੀ ਆ ਅਤੇ ਕਿੰਨੇ ਪਰਸੈਂਟ ਤੀਲੀ ਚੜ੍ਹੀ ਆ। ਹੁਣ ਤੀਲੀ ਚੜ੍ਹਨ ਦਾ ਦੇਖੋਗੇ ਦਿੱਕਤ ਕਿੱਥੇ ਆਉਂਦੀ? ਤੀਲੀ ਜਦੋਂ ਚੜ੍ਹਦੀ ਕਣਕ, ਜਿਹੜੇ ਬੂਟੇ ਕਿਸਾਨ ਵੀਰੋ ਤੀਲੀ ਚੜ੍ਹਦੇ ਆ, ਆਹ ਦੇਖੋ ਕਿ ਇਹਦੇ ਵਿੱਚੋਂ ਸ਼ਾਖਾ ਕਿੰਨੀਆਂ ਨਿਕਲੀਆਂ, ਸਿਰਫ ਤਿੰਨ। ਇੱਕ ਉਹ ਆਪਾਂ ਤੋੜੀ ਆ, ਇੱਕ ਇਹਦੇ ਵਿੱਚੋਂ ਛਿੱਟਾ ਕੱਢਿਆ ਤੇ ਇੱਕ ਆ ਜਿਹੜੀ ਸ਼ਾਖ ਆ, ਯਾਨੀ ਕਿ ਜਿਹੜਾ ਝੰਡਾ ਪੱਤਾ ਇਹਦੇ ਨਿਕਲ ਚੁੱਕਾ, ਯਾਨੀ ਕਿ ਇਹਨੇ ਫਟਾਰਾ ਘੱਟ ਕੀਤਾ ਹੈ। ਤਾਂ ਜਦੋਂ ਹੁਣ ਠੰਡ ਪਈ ਆ ਥੋੜ੍ਹੇ ਦਿਨ ਪਿੱਛੇ, ਹੁਣ ਯਾਨੀ ਕਿ ਧੁੰਦ ਪੈਂਦੀ ਰਹੀ ਆ, ਠੰਡ ਵਧੀ ਸੀ ਮੀਂਹ ਪੈਣ ਕਰਕੇ ਵੀ, ਤਾਂ ਦੇਖੋ ਹੁਣ ਇਹਦੇ ਵਿੱਚੋਂ ਬਾਅਦ ਦੇ ਵਿੱਚ ਇਹਨੇ ਕਣਕ ਨੇ ਥੱਲਿਓਂ ਫਟਾਰਾ ਸ਼ੁਰੂ ਕੀਤਾ। ਯਾਨੀ ਕਹਿਣ ਦਾ ਮਤਲਬ ਜੇਕਰ ਠੰਡ ਵੱਧਦੀ ਤੇ ਆਪਣੀ ਕਣਕ ਉੱਪਰੋਂ ਰੁਕ ਜਾਂਦੀ ਤੇ ਥੱਲਿਓਂ ਫਟਾਰਾ ਕਰ ਦਿੰਦੀ ਤੇ ਇਹ ਚੀਜ਼ ਦੀ ਦਿੱਕਤ ਰੁਕ ਜਾਂਦੀ ਆ। ਤਾਂ ਇਹ ਜਿਹੜਾ ਛਿੱਟਾ ਉੱਥੇ ਦੇ ਉੱਥੇ ਰੁਕਿਆ ਰਹਿੰਦਾ ਹੈ ਤੇ ਥੱਲੇ ਵਾਲਾ ਜਿਹੜਾ ਖਾਦ ਖੁਰਾਕ ਆ, ਥੱਲੇ ਵਾਲਾ ਫਟਾਰਾ ਖਿੱਚੀ ਜਾਂਦਾ ਤੇ ਇਹ ਚੀਜ਼ ਉੱਪਰੋਂ ਰੁਕ ਜਾਂਦੀ ਆ ਤੇ ਫਿਰ ਆਪਣੀ ਕਣਕ ਜਿਹੜਾ ਝਾੜ 'ਤੇ ਕੋਈ ਫਰਕ ਨਹੀਂ ਪੈਂਦਾ। ਤਾਂ ਇੱਦਾਂ ਦਾ ਆਪਾਂ ਨੂੰ ਦੇਖਣ ਨੂੰ ਮਿਲਦੇ ਕੋਈ ਕਣਕ ਜਿਹੜੀ ਫਟਾਰਾ ਘੱਟ ਕਰਦੀ। ਜਿਵੇਂ ਹੁਣ ਤੁਸੀਂ ਆਹ ਬੂਟਾ ਦੇਖੋਗੇ, ਇਸ ਬੂਟੇ ਨੇ ਵਧੀਆ ਫਟਾਰਾ ਕੀਤਾ ਹੈ। ਇਹਦੇ ਨਾਲ ਜਿਹੜਾ ਬੂਟਾ ਤੁਸੀਂ ਦੇਖ ਰਹੇ, ਇਹਨੇ ਬਹੁਤ ਚੰਗਾ ਫਟਾਰਾ ਕੀਤਾ। ਇੱਧਰ ਦੇਖੋ ਤੇ ਇੱਕ ਬੂਟਾ, ਇਹਦੇ ਵਿੱਚੋਂ ਘੱਟੋ ਘੱਟ ਪੰਜਾਹ ਜਾਂ ਪੰਜਾਹ ਤੋਂ ਪਲੱਸ ਵੀ ਫਟਾਰੇ ਹੋਣਗੇ, ਇੱਕ ਸਿੰਗਲ ਬੂਟਾ ਹੀ ਆ। ਇਹਦਾ ਜ਼ਿਆਦਾ ਫਟਾਰਾ ਕਰਨ ਦਾ ਕਾਰਨ ਕਿ ਇਹਦੇ ਲਾਗੇ ਸਪੇਸ ਥੋੜ੍ਹਾ ਜ਼ਿਆਦਾ। ਇੱਧਰ ਵੀ ਦੇਖੋ ਖਾਲੀ ਜਗ੍ਹਾ, ਇੱਧਰਲੀ ਸਾਈਡ 'ਤੇ ਵੀ ਖਾਲੀ ਜਗ੍ਹਾ, ਯਾਨੀ ਕਿ ਇਹਦੇ ਲਾਗੇ ਖਾਲੀ ਜਗ੍ਹਾ ਹੋਣ ਕਰਕੇ ਇਹਨੇ ਫਟਾਰਾ ਬਹੁਤ ਜ਼ਿਆਦਾ ਕੀਤਾ। ਤਾਂ ਇਹ ਸਿੱਧਾ ਸਿੱਧਾ ਹਿਸਾਬ ਆਪਾਂ ਕਹਿ ਸਕਦੇ ਹਾਂ ਕਿ ਤੁਸੀਂ ਸਮਝ ਗਏ ਹੋਣਗੇ ਕਿ ਜਿਹੜੀ ਕਣਕ ਆਪਣੀ ਫਟਾਰਾ ਜ਼ਿਆਦਾ ਕਰੀ ਜਾਊਗੀ, ਉਹਨੂੰ ਇਹ ਚੀਜ਼ ਦਿੱਕਤ ਦੇਖਣ ਨੂੰ ਬਹੁਤ ਘੱਟ ਮਿਲੇਗੀ। ਹਾਲਾਂਕਿ ਉਹਦੇ ਵਿੱਚ ਕੁਝ ਪਰਸੈਂਟ ਹੋ ਸਕਦਾ, ਜਿਵੇਂ ਹੁਣ ਤਿੰਨ ਸੌ ਸਤਾਈ ਜਾਂ ਅੱਠ ਸੌ ਛੱਬੀ ਬਾਰੇ ਕਿਸਾਨ ਵੀਰਾਂ ਪੁੱਛਿਆ ਸੀ ਵੀ ਇਹਦੇ ਵਿੱਚ ਆਪਾਂ ਨੂੰ ਦਿੱਕਤ ਦੇਖਣ ਨੂੰ ਮਿਲੇ ਜੇ ਨਹੀਂ ਮਿਲੀ। ਤਾਂ ਇਹ ਕਿਸਾਨ ਵੀਰੋ ਆਪਣੀ ਵੈਰਾਈਟੀ ਅਠਾਈ ਅਕਤੂਬਰ ਦੀ ਬਿਜਾਈ ਕੀਤੀ ਆ, ਛੱਬੀ ਵੀ ਅਠਾਈ ਅਕਤੂਬਰ ਨੂੰ ਬੀਜੀ ਸੀ, ਜਿਹੜੀ ਪਹਿਲਾਂ ਬੀਜੀ, ਕੁਝ ਆਪਾਂ ਲੇਟ ਵੀ ਬੀਜੀ ਆ। ਅਤੇ ਜਿਹੜੀ ਆਪਾਂ ਤਿੰਨ ਸੌ ਸਤਾਈ ਦੀ ਬਿਜਾਈ ਕੀਤੀ ਆ, ਇਹ ਵੀ ਕਿਸਾਨ ਵੀਰੋ ਅਠਾਈ ਅਕਤੂਬਰ ਦੀ, ਅਤੇ ਲਗਭਗ ਜਿਹੜੇ ਹੁਣ ਤੱਕ ਸੱਤਰ ਤੋਂ ਪਲੱਸ ਹੋ, ਯਾਨੀ ਕਿ ਸੱਤਰ ਜਾਂ ਇਕਹੱਤਰ ਦਿਨ ਦੀ ਇੱਥੇ ਕੁ ਆਪਣੀ ਇਹ ਵੈਰਾਈਟੀ ਤਿੰਨ ਸੌ ਸਤਾਈ ਹੋ ਚੁੱਕੀ ਆ। ਅਤੇ ਇਹਦੇ ਵਿੱਚ ਜਿਹੜੀ ਆਪਾਂ ਨੂੰ ਇੱਕ ਪਰਸੈਂਟ ਯਾਨੀ ਕਿ ਕਿਤੇ ਕਿਤੇ ਆਪਾਂ ਨੂੰ ਟਾਵਾਂ ਟਾਵਾਂ ਇੱਦਾਂ ਦਾ ਬੂਟਾ ਨਜ਼ਰ ਆ ਰਿਹਾ ਜਿੱਥੇ ਆਪਾਂ ਨੂੰ ਇਹ ਨਾਲੀ ਚੜ੍ਹਨ ਜਾਂ ਆਪਾਂ ਤੀਲੀ ਚੜ੍ਹਨ ਦੀ ਦਿੱਕਤ ਕਹਿ ਸਕਦੇ ਹਾਂ। ਅਤੇ ਜਦੋਂ ਇਹ ਹੁਣ ਆਪਣੀ ਕਣਕ ਦੇ ਇੱਥੇ ਆਪਾਂ ਨੂੰ ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਯਾਨੀ ਕਿ ਜਦੋਂ ਆਪਣੀ ਸੱਤਰ ਤੋਂ ਪਲੱਸ ਕਣਕ ਹੋ ਜਾਂਦੀ ਆ, ਉਦੋਂ ਆਪਣੀ ਕਣਕ ਜੇਕਰ ਆਪਾਂ ਨੂੰ ਇਹਦਾ ਦਿੱਕਤ ਦੇਖਣ ਨੂੰ ਵੀ ਮਿਲਦੀ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ। ਵੈਸੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀ ਕਣਕ ਦੇ ਵਿੱਚ ਜਿਹੜਾ ਅੱਗੇ ਜਾ ਕੇ ਇਹ ਸਟੇਜ ਆਉਣ ਵਾਲੀ ਆ, ਉੱਥੇ ਆਪਣਾ ਕੋਈ ਝਾੜ 'ਤੇ ਪ੍ਰਭਾਵ ਨਹੀਂ ਪੈਂਦਾ। ਇਹ ਆਪਾਂ ਨੂੰ ਜ਼ਿਆਦਾ ਫਰਕ ਉੱਥੇ ਪੈਂਦਾ ਜਦੋਂ ਆਪਣੀ ਕਣਕ ਪੰਜਾਹ ਪਚਵੰਜਾ ਦਿਨ ਦੀ ਹੁੰਦੀ ਆ। ਜੇਕਰ ਉੱਥੇ ਆਪਾਂ ਨੂੰ ਇਹ ਦਿੱਕਤ ਦੇਖਣ ਨੂੰ ਮਿਲਦੀ ਆ, ਉਹ ਵੀ ਜੇਕਰ ਜ਼ਿਆਦਾ ਪਰਸੈਂਟ ਆ ਜਾਂਦੀ ਆ ਕਿ ਆਪਾਂ ਨੂੰ ਪਤਾ ਕਿ ਹੁਣ ਆਪਣੀ ਕਣਕ ਦਾ ਫਟਾਰਾ ਬਹੁਤ ਘੱਟ ਆ ਅਤੇ ਨਾਲੀ ਕਣਕ ਚੜ੍ਹ ਰਹੀ ਆ, ਤਾਂ ਉੱਥੇ ਆਪਾਂ ਜਿਹੜੀ ਉੱਥੇ ਸਪਰੇਅ ਕਰਨ ਬਾਰੇ ਉਹਦਾ ਹੱਲ ਕਰ ਸਕਦੇ ਹਾਂ। ਅਤੇ ਇਹਦਾ ਹੱਲ ਕੀ ਕੀਤਾ ਜਾ ਸਕਦਾ? ਹੱਲ ਸਾਨੂੰ ਪਹਿਲੇ ਨੰਬਰ 'ਤੇ ਤਾਂ ਇਹ ਦੇਖੋ, ਕਿਉਂਕਿ ਵੈਸੇ ਤਾਂ ਹੁਣ ਸਾ ਲਗਭਗ ਸਾਰੇ ਪੰਜਾਬ 'ਚ ਮੀਂਹ ਪੈ ਚੁੱਕਾ ਅਤੇ ਕਣਕਾਂ ਨੂੰ ਪਾਣੀ ਦੀ ਜ਼ਰੂਰਤ ਹੈ ਨਹੀਂ ਗੀ, ਪਰ ਜਿੱਥੇ ਜੇਕਰ ਤੁਹਾਨੂੰ ਇੱਦਾਂ ਦੀ ਦਿੱਕਤ ਦੇਖਣ ਨੂੰ ਮਿਲੇ ਤਾਂ ਤੁਹਾਡੀ ਕਣਕ ਦੇ ਵਿੱਚ ਪਾਣੀ ਤੁਸੀਂ ਯਾਨੀ ਕਿ ਤਿੰਨ ਤੋਂ ਚਾਰ ਦਿਨ ਬਾਅਦ ਲਾਉਣਾ, ਤਾਂ ਉਹ ਤਾਂ ਤੁਸੀਂ ਤਿੰਨ ਤੋਂ ਚਾਰ ਦਿਨ ਪਹਿਲਾਂ ਪਾਣੀ ਲਾ ਕੇ ਇਸ ਚੀਜ਼ ਨੂੰ ਰੋਕ ਸਕਦੇ ਹਾਂ। ਜੇਕਰ ਆਪਾਂ ਪਾਣੀ ਲਾ ਦਿੰਦੇ ਫਿਰ ਵੀ ਇਹ ਚੀਜ਼ ਯਾਨੀ ਕਿ ਉੱਪਰ ਵੱਲੋਂ ਕਣਕ ਜਿਹੜੀ ਵਾਧਾ ਉਹਦਾ ਰੁਕ ਜਾਂਦਾ ਹੈ, ਤਾਂ ਉਹ ਇਸ ਚੀਜ਼ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ। ਦੂਜੇ ਨੰਬਰ 'ਤੇ ਇਹਦਾ ਬਿਲਕੁਲ ਸਸਤੇ ਤਰੀਕੇ ਨਾਲ ਹੱਲ ਹੈਗਾ ਕਿ ਯੂਰੀਆ ਦੀਆਂ ਸਪਰੇਅ।
ਨਾਈਟ੍ਰੋਜਨ ਦੀ ਆਪਾਂ ਦੁਬਾਰਾ ਇਹਨੂੰ ਕਣਕ ਨੂੰ ਨਾਈਟ੍ਰੋਜਨ ਯੂਰੀਆ ਦੀ ਸਪਰੇਅ ਕਰਕੇ ਤੇ ਆਪਾਂ ਜਿਹੜੀ ਇਸ ਚੀਜ਼ ਨੂੰ ਰੋਕ ਸਕਦੇ ਹਾਂ। ਜੇਕਰ ਕਿਸਾਨ ਭਰਾ ਤੁਹਾਨੂੰ ਤੁਹਾਡੀ ਕਣਕ ਪੰਜਾਹ, ਪਚਵੰਜਾ ਜਾਂ ਸੱਠ, ਪੈਂਹਠ, ਸੱਤਰ, ਪੈਂਹਠ ਕੁ ਦਿਨ ਤੱਕ ਹੈਗੀ ਆ, ਯਾਨੀ ਕਿ ਸੱਤਰ ਦਿਨ ਤੋਂ ਥੱਲੇ ਆ, ਤਾਂ ਤੁਸੀਂ ਇੱਥੇ ਨਾਈਟ੍ਰੋਜਨ ਦੀਆਂ ਦੋ ਸਪਰੇਆਂ ਕਰਕੇ ਇਸ ਚੀਜ਼ ਨੂੰ ਆਪਾਂ ਰੋਕ ਸਕਦੇ ਹਾਂ। ਨਾਈਟ੍ਰੋਜਨ ਕਿੰਨੀ ਲੈਣੀ? ਪਹਿਲਾਂ ਤੁਸੀਂ ਲੈਣਾ ਘੋਲ ਬਣਾਉਣ ਵਾਸਤੇ ਘੱਟੋ ਘੱਟ ਪੰਦਰਾਂ ਲੀਟਰ ਪਾਣੀ, ਦਸ ਤੋਂ ਪੰਦਰਾਂ ਲੀਟਰ ਪਾਣੀ ਲਓ, ਉਹਦੇ ਵਿੱਚ ਤਿੰਨ ਤੋਂ ਚਾਰ ਕਿਲੋ ਨਾਈ ਯੂਰੀਆ ਘੋਲ ਕੇ ਤਾਂ ਤੁਸੀਂ ਡੇਢ ਸੌ ਲੀਟਰ ਪਾਣੀ ਨਾਲ ਜਿਹੜੀਆਂ ਉਹ ਸਪਰੇਅ ਕਰ ਸਕਦੇ ਜੇ। ਇਹ ਸਪਰੇਆਂ ਤੁਸੀਂ ਕਿਸਾਨ ਭਰਾਵੋ ਚਾਰ ਤੋਂ ਪੰਜ ਦਿਨ ਦੇ ਗੈਪ 'ਤੇ ਦੋ ਸਪਰੇਆਂ ਕਰ ਦੋਗੇ ਤਾਂ ਇਸ ਚੀਜ਼ ਤੋਂ ਆਪਾਂ ਨੂੰ ਕਾਫੀ ਹੱਦ ਤੱਕ ਜਿਹੜਾ ਫਾਇਦਾ ਮਿਲੂਗਾ। ਵੈਸੇ ਵੀ ਜੇਕਰ ਇਹ ਮੌਸਮ ਆਉਣ ਵਾਲੇ ਦਿਨਾਂ ਤੱਕ ਠੰਡਾ ਰਹਿ ਜਾਂਦਾ ਤਾਂ ਜਿਹੜੀ ਉੱਪਰੋਂ ਠੰਡ ਪੈਣ ਕਰਕੇ ਜਿਹੜੀ ਕਣਕ ਦੀ ਉੱਪਰ ਵਾਲੀ ਗਰੋਥ ਹੈ ਉਹ ਰੁਕ ਜੂਗੀ, ਤਾਂ ਕਣਕ ਜਿਹੜੀ ਥੱਲੇ ਵੱਲ ਨੂੰ ਫਟਾ ਥੱਲਿਓਂ ਫਟਾਰਾ ਕਰੂਗੀ ਅਤੇ ਉੱਪਰੋਂ ਵੱਲ ਰੁਕੀ ਰਹੂਗੀ ਅਤੇ ਆਪਾਂ ਨੂੰ ਇਸ ਦਿੱਕਤ ਤੋਂ ਜਿਹੜੀ ਰਾਹਤ ਮਿਲ ਸਕਦੀ ਆ। ਝਾੜ ਆਪਣਾ ਜਿਹੜਾ ਕਿੰਨ ਜਿੰਨਾ ਪਰਸੈਂਟ ਝਾੜ ਘਟਣਾ ਸੀ ਉਹ ਘਟਣੋਂ ਬਚ ਸਕਦਾ ਹੈ। ਸੋ ਆਪਾਂ ਕਿਸਾਨ ਵੀਰੇ ਇਸ ਵਿਸ਼ੇ 'ਤੇ ਆਪਾਂ ਜਿਹੜੀ ਤੀਲੀ ਚੜ੍ਹਨ ਜਾਂ ਨਾਲੀ ਚੜ੍ਹਨ ਦੇ ਆਪਾਂ ਬਿਜਾਈ ਸਮੇਂ ਇੱਕ ਵੀਡੀਓ ਪਾ ਦਿੱਤੀ ਸੀ ਕਿ ਕਿਸਾਨ ਵੀਰ ਜਿਹੜੇ ਕਿ ਇਹ ਤਰੀਕੇ ਨਾਲ ਨਾਲੀ ਚੜ੍ਹ ਸਕਦੀ ਆ। ਉਹ ਵੀਡੀਓ ਜਿਹੜੇ ਕਿਸਾਨ ਵੀਰ ਵੇ ਦੇਖੀ ਹੋਊਗੀ, ਉਹਨਾਂ ਉਸ ਚੀਜ਼ 'ਤੇ ਕੰਮ ਜ਼ਰੂਰ ਕੀਤਾ ਹੋਊਗਾ। ਤਾਂ ਉਹ ਇਸ ਲਈ ਆਪਾਂ ਵੀਡੀਓ ਪਾਈ ਸੀ ਤਾਂ ਕਿ ਆਉਣ ਵਾਲੇ ਆਪਾਂ ਨੂੰ ਪਤਾ ਕਿ ਕਣਕਾਂ ਜਿਹੜੀਆਂ ਨਾਲੀ ਚੜ੍ਹਦੀਆਂ ਚੜ੍ਹਦੀਆਂ ਹੁੰਦੀਆਂ, ਤਾਂ ਉਹਨਾਂ ਤੋਂ ਕਿਵੇਂ ਆਪਾਂ ਬਚਿਆ ਜਾ ਸਕਦਾ, ਉਹਦੇ ਵਾਸਤੇ ਆਪਾਂ ਇੱਕ ਸ਼ੁਰੂ ਦੇ ਵਿੱਚ ਵੀਡੀਓ ਪਾਈ ਸੀ। ਤਾਂ ਉਹ ਕਿਸਾਨ ਵੀਰਾਂ ਜਿਨ੍ਹਾਂ ਦੇਖੀ ਹੋਊਗੀ ਉਹਨਾਂ ਜ਼ਰੂਰ ਉਸ ਚੀਜ਼ ਦਾ ਫਾਇਦਾ ਦੇਖਣ ਨੂੰ ਮਿਲਿਆ ਹੋਊ। ਬਾਕੀ ਤੁਸੀਂ ਕਿਸਾਨ ਵੀਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੀ ਵੈਰਾਈਟੀ ਲਾਈ, ਕਿੰਨੇ ਦਿਨ ਦੀ ਹੋ ਚੁੱਕੀ ਅਤੇ ਕਿੰਨੇ ਪਰਸੈਂਟ ਤੱਕ ਜਿਹੜਾ ਤੁਹਾਡੇ ਵਿੱਚ ਯਾਨੀ ਕਿ ਇੱਦਾਂ ਦੀ ਦਿੱਕਤ ਦੇਖਣ ਨੂੰ ਮਿਲ ਰਹੀ ਆ। ਤਾਂ ਜੇ ਕਿਸਾਨ ਵੀਰੋ ਇਹ ਇੱਕ ਜਾਂ ਦੋ ਪਰਸੈਂਟ ਯਾਨੀ ਕਿ ਕਿਤੇ ਕਿਤੇ ਤੁਹਾਨੂੰ ਇਹ ਟਾਵੇਂ ਟਾਵੇਂ ਬੂਟੇ ਨਜ਼ਰ ਆਉਂਦੇ ਆ, ਤਾਂ ਉੱਥੇ ਆਪਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ। ਸੋ ਬਾਕੀ ਜੇਕਰ ਤੁਸੀਂ ਇਹ ਸਪਰੇਅ ਕਰਨੀ ਚਾਹੋ ਤਾਂ ਸਪਰੇਅ ਕਰਕੇ ਇਸ ਚੀਜ਼ ਨੂੰ ਆਪਾਂ ਕੁਝ ਦਿਨਾਂ ਤੱਕ ਰੋਕ ਸਕਦੇ ਹਾਂ। ਸੋ ਵੀਡੀਓ ਚੰਗੀ ਲੱਗੇ ਤਾਂ ਵੱਧ ਤੋਂ ਜ਼ਰੂਰ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।